ਕੈਪਟਰ ਬਹੁਤ ਹੀ ਪਹਿਲੇ ਈਮਾਨਦਾਰ ਜਨਤਰਾ ਦੀ ਜਿਨ੍ਹਾਂ ਨੂੰ ਭੈਣ ਕੁਮਾਰੀ ਮਾਇਆਬਤੀ ਜੀ ਨੇ ਅਸ਼ੀਰਵਾਦ ਦੇ ਕੇ ਅੱਜ ਜੋ ਤੁਹਾਡੇ ਵਿੱਚ ਹਰੂ ਰੂਪ ਰੂਪ ਬਟਾਲਾ ਦੇ ਵਿੱਚ ਆਏ ਨੇ ਜਿੰਨੇ ਬਹੁਤ ਜਨਤਕ ਪਾਰਟੀ ਦਾ ਸਾਥਕ ਬੈਠੇ ਰਹਿੰਦੇ ਪ੍ਰਧਾਨ ਪ੍ਰਧਾਨਕੋਰਡ ਜਿਹੜਾ ਪ੍ਰਧਾਨ ਦਾਸਪੁਰ ਸਰਦਾਰ ਮਤੀਬਾਰ ਸਰਦਾਰ ਮੁਖਤਾਰ ਸਿੰਘ ਦੀ ਕੋਲ ਲਿਖਿਆ ਜੀ ਅਮਰ ਜੀ ਵੀ ਸਾਡੇ ਸਾਡੇ ਬਹੁਤ ਹੀ ਪੁਰਾਣੇ ਵਰਗੇ ਅਸੀਂ ਆਜਾਦੇ ਸਾਡੇ ਵਿੱਚ ਬਹੁਤ ਸਵਾਦ ਜੀ ਤੇ ਬਹੁਤ ਸਾਬ ਡਿਆ ਪਰ ਇਹ ਜਿਹੜਾ ਸਾਨੂੰ ਕੈਂਡੀਡੇਟ ਮਿਲੇ ਨੇ ਬਹੁਤ ਹੀ ਇਮਾਨਦਾਰ ਕੈਂਡੀਡੇਟ ਨੇ ਇਹਨਾਂ ਨੇ ਪਬਲਿਕ ਗਵਰਨਮੈਂਟ ਤੇ ਪਬਲਿਕ ਆ ਤੁਹਾਡੇ ਵਿੱਚੋਂ ਐਸ்சி ਦੇ ਅਧਦੇ ਤੋਂ ਰਿਟਾਇਰ ਨੇ ਤੇ ਬੜੀ ਖੁਸ਼ੀ ਕੇ ਕਰਕੇ ਦੇਖ ਲਓ ਕਾਂਗਰਸ ਦੇ ਭਾਰਤੀ ਜਨਤਾ ਪਾਰਟੀ ਦੇ ਕਾਹਨੂੰ ਪੜੇ ਲਿਖੇ ਕੈਂਡੀਡੇਟ ਨੇ ਤੇ ਇੱਕ ਹੀ ਸਾਡੇ ਕਿਹੋ ਜਿਹੇ ਕੈਂਡੀਡੇਟ ਨੇ ਤੇ ਜਿਹੜੇ ਸਾਡੇ ਜਿਹੜੇ ਸਵਾਰੀਆਂ ਦੁੱਖ ਤਸੀਹਤਾਂ ਨੂੰ ਚੰਗੀ ਤਰ੍ਹਾਂ ਪ੍ਰੋਬਲਮ ਨੂੰ ਉਹ ਜਿਹੜੇ ਆਪਣੇ ਹਲਕੇ ਦੇ ਜਿਹੜੇ ਮੁੰਡੇ ਹੁੰਦੇ ਨੇ ਉਹਨਾਂ ਮੁੰਡਿਆਂ ਨੂੰ ਚੰਗੀ ਤਰ੍ਹਾਂ ਜਾਣੂ ਨੇ ਇਹਨਾਂ ਮੈਂ ਆਪਣੇ ਸਾਰੇ ਸਾਥੀਆਂ ਨੂੰ ਇਹ ਹੀ ਬੇਨਤੀ ਕਰਦਾ ਕਿਉਂਕਿ ਸਮਾਂ ਆਪਣੇ ਕੋਲ ਬਹੁਤ ਘੱਟ ਆ ਪ੍ਰੈਸ ਵੱਲੋਂ ਆਪਣਾ ਆਉਣ ਦਾ ਸਹਿਯੋਗ ਹੈ ਹੈ ਦਵਾਵਾਂ ਮੁਕਾਬਲਾ ਅਸੀਂ ਬਹੁਜਨ ਸਮਾਜ ਦੇ ਮੁੱਦਿਆਂ ਨੂੰ ਲੈ ਕੇ ਜੋ ਅਜ ਤੱਕ ਇਹਨਾਂ ਪਾਰਟੀਆਂ ਨੇ ਕੀਤਾ ਵਾ ਕਿਹਾ ਪਰ ਕੀਤਾ ਕੁਝ ਨਹੀਂ ਦਵਾਈ ਪੜ੍ਹਾਈ ਦਾ ਇਸ ਦੇਸ਼ ਦਾ ਸਭ ਤੋਂ ਵੱਡਾ ਮੁੱਦਾ ਵਾ ਜਿਹਨਾਂ ਨੂੰ ਇਹਨਾਂ ਨੇ ਅਜ ਤੱਕ ਅਗਨੋਲ ਅਗਨੋਲ ਕੀਤਾ ਵਾ ਇਸ ਕਰਕੇ ਅਸੀਂ ਇਸ ਮੁੱਦੇ ਨੂੰ ਸਭ ਤੋਂ ਪਹਿਲਾਂ ਦਵਾਈ ਪੜ੍ਹਾਈ ਬੇਰੁਜ਼ਗਾਰੀ ਦਾ ਜਿਹੜਾ ਮੁੱਦਾ ਵਾ ਇਸ ਮੁੱਦੇ ਦੇ ਉੱਤੇ ਅਸੀਂ ਮੈਦਾਨ 'ਚ ਉਤਰੇ ਆਂ ਔਰ ਸਾਨੂੰ ਉਮੀਦ ਹੈ ਕਿ ਪੰਜ ਹੱਥ ਮੁਕਾਬਲਾ ਵਾ ਇਸ ਦੇ ਵਿੱਚ ਅਸੀਂ ਸਭ ਤੋਂ ਮੋਹਰੇ ਅੱਗੇ ਹੋਵਾਂਗੇ ਬਹੁਜਨ ਸਮਾਜ ਪਾਰਟੀ ਲੋਕੀ ਤਾਂ ਦੇ ਮੁੱਦਿਆਂ ਨੂੰ ਉਠਾਉਣ ਦੇ ਕਰਕੇ ਮਜ਼ਬੂਤ ਹੈ ਅੱਜ ਦੇਸ਼ ਦੀ ਤਜੇ ਨੰਬਰ ਦੀ ਪਾਰਟੀ ਆ ਔਰ ਉਹ ਦਿਨ ਦੂਰ ਨਹੀਂ ਹੈ ਜਦੋਂ ਬਹੁਜਨ ਸਮਾਜ ਪਾਰਟੀ ਇਸ ਦੇਸ਼ ਦੇ ਪਹਿਲੇ ਨੰਬਰ ਦੀ ਪਾਰਟੀ ਹੋਊਗੀ ਔਰ ਇਸ ਦੇਸ਼ ਤੇ ਸ਼ਾਸਨ ਕਰੂਗੀ ਸਾਡੇ ਬਹੁਜਨ ਸਮਾਜ ਪਾਰਟੀ ਵੱਲੋਂ ਜਿਹੜੇ ਮੁੱਖ ਮੁੱਦੇ ਸਭ ਤੋਂ ਇੱਕ ਨੰਬਰ ਤੇ ਮੁੱਦਾ ਸਾਡਾ ਜੀ ਸਪੇਸ ਦੇਸ਼ ਦਾ ਸੰਵਿਧਾਨ ਬਚਾਉਣਾ ਹੈ ਉਹ ਸੰਵਿਧਾਨ ਜਿਹਦੇ ਨਾਲ ਬਹੁਜਨ ਸਮਾਜ ਨੂੰ ਮਾਨ ਸਨਮਾਨ ਇੱਜ਼ਤ ਸ਼ਾਨ ਬਾਨ ਸਭ ਇੱਕ ਬੰਦੀ ਹੈ ਜਿਹੜਾ ਨੂੰ ਖਤਮ ਕਰਦੀਆਂ ਸਾਜਸ਼ਾਂ ਕੀਤੀਆਂ ਜਾ ਰਹੀਆਂ ਬਹੁਜਨ ਸਮਾਜ ਪਾਰਟੀ ਸਭ ਤੋਂ ਪਹਿਲੇ ਸਿੱਧਤ ਨਾਲ ਉਹ ਲੜਾਈ ਲੜਨ ਲਈ ਤਿਆਰ ਹੈ ਤੁਜੀ ਗੱਲ ਜਿਹੜੀ ਧਾਰੀਵਾਲ ਵਾਲੀ ਮਿਲ ਹੈ ਗੋਲਨ ਬਿਲ ਜਿਹੜੀ ਬੰਦ ਕੀਤੀ ਗਈ ਪਿਛਲੇ ਕਈ ਸਾਲਾਂ ਤੋਂ ਜਿੱਥੇ ਸਾਡੇ ਗਰੀਬ ਲੋਕ ਬਹੁਜਨ ਲੋਕਾਂ ਨੂੰ ਰੋਜ਼ਗਾਰ ਮਿਲਦਾ ਉਹ ਬੰਦ ਕੀਤੀ ਗਈ ਹੈ ਸਾਡੀ ਦੂਜੀ ਪ੍ਰਾਇਰਟੀ ਜ਼ਿਲ੍ਹੇ ਦੀ ਹੋਏਗੀ ਕਿ ਅਸੀਂ ਉਹ ਇੱਕ ਨੰਬਰ ਤੇ ਚਾਲੂ ਕਰਦੇ ਹਾਂ ਤੀਜੀ ਪ੍ਰਾਇਰਟੀ ਸਾਡੇ ਜਿਹੜਾ ਬਾਹਰਲੇ ਦੇਸ਼ਾਂ ਦੇ ਵਿੱਚ 7 ਦਿਨ ਦਾ ਹਫ਼ਤਾ 5 ਦਿਨ ਕੰਮ 2 ਦਿਨ ਛੁੱਟੀ ਉਹ ਜਿਹੜੇ ਸਾਡੇ ਗਰੀਬ ਲੋਕ ਦਿਹਾੜੀਦਾਰ ਲੋਕ ਅਨ ਸਕਿਲਡ ਜਿਹੜੇ ਲੇਬਰ ਹੈ ਅਸੀਂ 200 ਰੁਪਇਆ ਪ੍ਰਤੀ ਘੰਟਾ ਉਹਨਾਂ ਦੀ ਲੇਬਰ 250 ਰੁਪਇਆ ਪ੍ਰਤੀ ਘੰਟਾ ਜਿਹੜਾ ਸਕਿਲਡ ਉਹਦੀ ਲੇਬਰ ਦਾ ਅਸੀਂ ਜਿਹੜੀ ਪਾਰਟੀ ਸਾਡੀ ਉਹ ਮਤਲਬ ਕਰਨ ਜਾ ਰਹੀ ਹੈ ਬਾਕੀ ਪਾਰਟੀ ਦਾ ਬੜਾ-ਬੜਾ ਮੈਨੀਫੈਸਟੋ ਹੈ ਉਹ ਮਤਲਬ ਤੁਹਾਨੂੰ ਪਤਾ ਲੱਗ ਹੀ ਜਾਣਾ ਜਦੋਂ ਆਏਗਾ ਮੈਂ ਕਿਸੇ ਨੂੰ ਦੱਸਿਆ ਜੀ ਇਹ ਚੱਲ ਰਿਹਾ ਹੈ ਕਿ ਖੇਤੀਬਾੜੀ ਮੁੱਦਾ ਲੈ ਕੇ ਚੱਲ ਰਿਹਾ ਹੈ ਲਗਾਤਾਰ ਕਿਸਾਨ ਬੋਧ ਕਰ ਰਹੇ ਨੇ ਤੇ ਆਪਣੀਆਂ ਮੰਗਾਂ ਲੈ ਕੇ ਉਹਨਾਂ ਮੁੱਦੇ 'ਚ ਕਿਸ ਨੂੰ ਕਿਹਨਾਂ ਦੇ ਰਿਹਾ ਜਿਹੜਾ ਖੇਤੀਬਾੜੀ ਮੁੱਦਾ ਉਹ ਕੱਲਾ ਕਿਸਾਨਾਂ ਦਾ ਮੁੱਦਾ ਨਹੀਂ ਹੈਗਾ ਨਾਲ ਸਾਡਾ ਬਹੁਜਨ ਸਮਾਜ ਗਰੀਬ ਮਜ਼ਦੂਰ ਜਿਹੜਾ ਸਾਡਾ ਨਾਲ ਨਾਲ ਸਹਿਮਤ ਹੈ ਸ਼ਾਮਲ ਹੈ ਕਿਸਾਨ ਮਜ਼ਦੂਰ ਜਿਹੜੀ ਉਹਨਾਂ ਦੀ ਦੋਵਾਂ ਦੀ ਏਕਤਾ ਦਾ ਜਿਹੜਾ ਐਸੇ ਸੰਘਰਸ਼ ਚੱਲ ਰਿਹਾ ਅਸੀਂ ਹਰ ਹਾਲਤ ਚਾਹਨੇ ਆ ਕਿ ਜਿਹੜਾ ਕਿਸਾਨ ਹੈ ਜੇ ਕਿਸੇ ਵੀ ਦੇਸ਼ ਦੀ ਜੇਕਰ ਇਕਨੋਮੀ ਨੂੰ ਸਟੱਡੀ ਕਰਨਾ ਹੈ ਤੇ ਉਸ ਦੇਸ਼ ਦਾ ਕਿਸਾਨ ਜੇ ਖੁਸ਼ਹਾਲ ਹੋਏਗਾ ਉਹਦੇ ਨਾਲ ਮਜ਼ਦੂਰ ਖੁਸ਼ਹਾਲ ਹੋਏਗਾ ਤੇ ਉਸ ਦੇਸ਼ ਦੀ ਜਿਹੜੀ ਹੈ ਇਕਨੋਮੀ ਜਿਹੜੀ ਆਪਣੇ ਆਪ ਹੀ ਮੱਲੇ ਵੱਡੇ ਲੈਵਲ ਤੇ ਰਾਈਜ਼ ਕਰੇਗੀ ਤੇ ਅਸੀਂ ਉਹਨਾਂ ਦੇ ਹਰ ਮੰਗ ਦੇ ਨਾਲ ਸਹਿਮਤ ਹਾਂ ਐਮ ਐਸ ਕੇ ਉਹਨਾਂ ਦੀ ਲਾਗੂ ਹੋਣੀ ਚਾਹੀਦੀ ਠੀਕ ਹੈ